ਅ, ਮੋਹਾਲੀ ਦੇ ਵਿੱਚ ਫੇਰ ਦੇਰ ਰਾਤ ਗੋਲੀਆਂ ਚੱਲਣ ਨਾਲ ਦਹਿਸ਼ਤ ਦਾ ਮਾਹੌਲ ਆ। ਇਹ ਗੋਲੀਆਂ ਕੋਈ ਆਮ ਨਹੀਂ, ਬਲਕਿ ਅ, ਲੱਕੀ ਪਟਿਆਲਾ ਦੇ ਗੁਰਗਿਆਂ ਵੱਲੋਂ ਚਲਾਈਆਂ ਗਈਆਂ ਨੇ। ਚਲਾਈਆਂ ਵੀ ਜਿਹੜੀ ਆ ਬੰਟੀ ਬੈਂਸ ਤੇ ਗਈਆਂ ਨੇ। ਬੰਟੀ ਬੈਂਸ ਆਪਣੇ ਦੋਸਤਾਂ ਨਾਲ ਕਟਾਣੀ ਦੇ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਆਉਂਦਾ। ਦੇਰ ਰਾਤ ਦੀ ਇਹ ਘਟਨਾ ਹੈ ਤੇ ਉਹ ਇੱਕ ਡੇਢ ਵਜੇ ਜਿਹੜੇ ਆ ਪੂਰੀ ਵਾਰਦਾਤ ਹੋਈ ਆ ਤੇ ਉਸ ਤੋਂ ਬਾਅਦ ਜਿਉਂ ਹੀ ਅ, ਬੰਟੀ ਬੈਂਸ ਆਪਣੇ ਦੋਸਤਾਂ ਨਾਲ ਖਾਣਾ ਖਾ ਕੇ ਇੱਥੋਂ ਨਿਕਲਦੇ ਨੇ ਤੇ ਉਸ ਤੋਂ ਬਾਅਦ ਮੋਟਰਸਾਈਕਲ ਸਵਾਰ ਦੋ ਗੁਰਗੇ ਆਉਂਦੇ ਨੇ ਲੱਕੀ ਪਟਿਆਲਾ ਦੇ ਤੇ ਇੱਥੇ ਆ ਕੇ ਫਾਇਰਿੰਗ ਕਰਦੇ ਨੇ। ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਤੋਂ ਪੰਜ ਜਿਹੜੇ ਫਾਇਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਅ, ਜਿਹੜੀ ਆ ਆਰ ਪਾਰ ਜਿਹੜੀ ਆ ਇੱਥੋਂ ਗੋ- ਜਿਹੜੀ ਆ ਫਾਇਰ ਆ, ਉਹ ਸ਼ੀਸ਼ੇ ਤੋਂ ਆਰ ਪਾਰ ਹੋ ਗਿਆ। ਦੀਵਾਰ ਦੇ ਵਿੱਚ ਇੱਕ ਆ ਫਸਿਆ ਹੋਇਆ ਅੰਦਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜਾ ਰੌਂਦ ਆ ਅੰਦਰ ਹਲੇ ਵਿੱਚ ਆ, ਇਹ ਦੀਵਾਰ ਦੇ ਵਿੱਚ ਆ। ਘੱਟੋ ਘੱਟ ਚਾਰ ਤੋਂ ਪੰਜ, ਇਹ ਇਹ ਜਿਹੜਾ ਲਾਸਟ ਆ, ਇਹ ਇਹ ਆ, ਇਹ ਪੰਜ, ਮਤਲਬ ਪੰਜ ਫਾਇਰ ਜਿਹੜੇ ਇੱਥੇ ਨੇ ਉਹ ਜਿਹੜੇ ਕੀਤੇ ਗਏ ਨੇ। ਤੇ ਜਦੋਂ ਇਹ ਪੂਰੀ ਵਾਰਦਾਤ ਵਾਪਰੀ ਆ, ਉਸ ਟਾਈਮ ਜਿਹੜਾ ਅਹ, ਬੰਟੀ ਬੈਂਸ ਆ ਉਹ ਇੱਥੋਂ ਚਲਿਆ ਗਿਆ ਸੀ। ਬੰਟੀ ਬੈਂਸ ਅਹ, ਗਾਇਕ, ਸਵਰਗੀ ਗਾਇਕ ਸਿੱਧੂ ਮੂਸੇਵਾਲਾ ਦਾ ਅਕਾਊਂਟੈਂਟ ਰਿਹਾ ਹੈ, ਮਸ਼ਹੂਰ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਗਾਇਕਾਂ ਨੂੰ ਜਿਹੜਾ ਇਸ ਤਰ੍ਹਾਂ ਦੇ ਥ੍ਰੈਟ ਭਰੀਆਂ ਕਾਲਾਂ ਆਉਂਦੀਆਂ ਨੇ। ਇਹਨੂੰ ਵੀ ਜਿਹੜਾ ਬੰਟੀ ਬੈਂਸ ਨੂੰ ਵੀ ਪਤਾ ਲੱਗਿਆ ਕਿ ਇਹਨੂੰ ਵੀ ਜਿਹੜਾ ਪਹਿਲਾਂ ਇੱਕ ਕਾਲ ਆਈ ਸੀ ਤੇ ਉਹਦੇ ਵਿੱਚ ਲਗਾਤਾਰ ਇਹਨਾਂ ਨੂੰ ਧਮਕੀਆਂ ਮਿਲ ਰਹੀਆਂ ਸੀ, ਪਰ ਇਹਨਾਂ ਨੇ ਉਹ ਧਮਕੀਆਂ ਦੀ ਜਿਹੜੀ ਪਰਵਾਹ ਨਹੀਂ ਕੀਤੀ ਤੇ ਰਾਤ ਸ਼ਾਇਦ ਇਹਨਾਂ ਨੇ ਇੱਕ ਪੋਸਟ ਵੀ ਪਾਤੀ ਸੀ ਪੋਸਟ ਪਾਤੀ ਸੀ ਕਿ ਇਹ ਜਿਹੜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅਸੀਂ ਇਹ ਜਿਹੜਾ ਬਾਹਰ ਖੜੇ ਆ ਕਟਾਣੀ ਇਹ ਜਿਹੜਾ ਅਹ, ਢਾਬਾ ਹੈ ਤੇ ਉੱਪਰ ਅਹ, ਜਿਹੜਾ ਅਹ, ਜਪਜੀ ਦਾ ਡੈਂਟਲ ਕਲੀਨਿਕ ਇਹ, ਕਿਉਂਕਿ ਰਾਤ ਨੂੰ ਤਾਂ ਉਹ ਸ਼ਾਇਦ ਬੰਦ ਹੁੰਦਾ, ਪਰ ਦਿਨੇ ਜਿਹੜਾ ਕਟਾਣੀ ਰਾਤ ਦੇਰ ਰਾਤ ਤੱਕ ਢਾਬਾ ਜਿਹੜਾ ਖੁੱਲਦਾ, ਕਿਉਂਕਿ ਮੋਹਾਲੀ ਜਿਸ ਸਥਾਨ ਤੇ ਇਹ ਵਾਰਦਾਤ ਹੋਈ ਆ, ਮੋਹਾਲੀ ਏਅਰਪੋਰਟ ਦਾ ਏਰੀਆ ਹੈ। ਇੱਥੇ ਚੌਵੀ ਘੰਟੇ ਜਿਹੜਾ ਆਵਾਜਾਈ ਇਸੇ ਤਰ੍ਹਾਂ ਚੱਲਦੀ ਆ, ਕਿਉਂਕਿ ਸਾਹਮਣੇ ਜਿਹੜਾ ਸ਼ਰਾਬ ਦਾ ਠੇਕਾ ਹੈ ਤੇ ਉਸ ਦੇ ਨਾਲ ਸਾਹਮਣੇ ਦੂ- ਦੂਸਰੀ ਤਰਫ ਜਿਹੜਾ ਸੀਪੀ ਮਾਲ ਆ, ਸੈਕਟਰ ਸਤਾਹਠ ਪੈਂਦਾ ਸੀਪੀ ਮਾਲ, ਤੇ ਉਸ ਦੇ ਬਿਲਕੁਲ ਸਾਹਮਣੇ ਮਾਰਕੀਟ ਆ ਸੈਕਟਰ ਉਨਾਸੀ, ਜਿੱਥੇ ਇਹ ਜਿਹੜੀ ਪੂਰੀ ਜਿਹੜੀ ਆ ਵਾਰਦਾਤ ਹੋਈ ਆ। ਕਿਉਂਕਿ ਜਾਣਕਾਰੀ ਮਿਲੀ ਆ ਕਿ ਲਗਾਤਾਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਫੋਨ ਕਾਲਾਂ ਜਿਹੜੀਆਂ ਆਉਂਦੀਆਂ ਸੀਗੀਆਂ ਤੇ ਪੋ- ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਗਾਇਕਾਂ ਨੂੰ ਇਸ ਤਰ੍ਹਾਂ ਥ੍ਰੈਟ ਦੀਆਂ ਭਰੀਆਂ ਕਾਲਾਂ ਆਉਂਦੀਆਂ ਸੀ ਤੇ ਉਹਨਾਂ ਤੇ ਹਮਲੇ ਵੀ ਹੋਏ ਨੇ। ਤੇ ਹੁਣ ਬੰਟੀ ਬੈਂਸ ਤੇ ਵੀ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇੱਕ ਇਸ ਨਾਲ ਅਟੈਕ ਕਹੀਏ ਉਹ ਹੋਇਆ ਹੈ ਕਿ ਉਹ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹਨਾਂ ਵੱਲੋਂ ਇੱਕ ਪਹਿਲਾਂ Facebook ਤੇ ਪੋਸਟ ਵੀ ਪਾਈ ਗਈ ਸੀ, ਲਾਈਵ ਹੋਏ ਸੀਗੇ, ਸ਼ਾਇਦ ਉਸ ਨੂੰ ਦੇਖ ਕੇ ਜਾਂ ਜਾਂ ਇਹਦੀ ਲੋਕੇਸ਼ਨ ਦੇਖ ਕੇ ਹੀ ਉਹ ਹਮਲਾਵਰ ਜਿਹੜੇ ਨੇ ਲੱਕੀ ਪਟਿਆਲਾ ਦੇ ਜਿਹੜੇ ਗੁਰਗੇ ਦੱਸੇ ਜਾ ਰਹੇ ਨੇ, ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਥੇ ਆ ਕੇ ਫਾਇਰ ਕਰਦੇ ਨੇ। ਪਰ ਜਿਸ ਟਾਈਮ ਇਹ ਹੋਇਆ, ਬੇਸ਼ੱਕ ਇਸ ਵਾਰਦਾਤ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਸ ਦੇ ਨਾਲ ਅ, ਜ਼ਰੂਰ ਦਹਿਸ਼ਤ ਦਾ ਮਾਹੌਲ ਆ। ਪੁਲਿਸ ਇਸ ਮਾਮਲੇ ਦੇ ਹਲੇ ਬੋਲਣ ਲਈ ਜਿਹੜੀ ਆ ਤਿਆਰ ਨਹੀਂ। ਪੁਲਿਸ ਦਾ ਸਪਸ਼ਟ ਤੌਰ ਤੇ ਕਹਿਣਾ ਹੈ ਕਿ ਜਿੰਨਾ ਚਿਰ ਉਹਨਾਂ ਕੋਲੇ ਲਿਖਤੀ ਸ਼ਿਕਾਇਤ ਨਹੀਂ ਆਉਂਦੀ, ਓਨਾ ਚਿਰ ਉਹ ਸਪਸ਼ਟ ਇਸ ਵਾਰਦਾਤ ਬਾਰੇ ਨਹੀਂ ਦੱਸ ਸਕਦੇ। ਪਰ ਉਹਨਾਂ ਨੇ ਇਹ ਜ਼ਰੂਰ ਕਹਿਤਾ ਕਿ ਲੱਕੀ ਪਟਿਆਲਾ ਦੇ ਗੁਰਗਿਆਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਬੰਟੀ ਬੈਂਸ ਤੇ ਉਹਦੇ ਦੋਸਤਾਂ ਨੂੰ ਲਗਾਤਾਰ ਥ੍ਰੈਟ ਦੀਆਂ ਜਿਹੜੀਆਂ ਕਾਲਾਂ ਉਹ ਆ ਰਹੀਆਂ ਸੀਗੀਆਂ। ਤੇ ਜਿਸ ਤੋਂ ਬਾਅਦ ਇਹ ਹੁਣ ਪੂਰਾ ਜਿਹੜਾ ਵਾਕਿਆ ਵਾਪਰ ਗਿਆ ਤੇ ਬੰਟੀ ਬੈਂਸ ਇਹ ਵੀ ਪਤਾ ਲੱਗਿਆ ਕਿ ਅੰਦਰ ਨੇ, ਬੇਸ਼ੱਕ ਉਹ ਗੱਲ ਨਹੀਂ ਕਰਨੀ ਚਾਹੁੰਦੇ। ਕੋਸ਼ਿਸ਼ ਕਰਾਂਗੇ ਕਿ ਉਹਦੇ ਨਾਲ ਗੱਲਬਾਤ ਹੋ ਜਾਵੇ ਤੇ ਪੂਰਾ ਜਿਹੜਾ ਕਹਾਣੀ ਦਾ ਪਤਾ ਚੱਲ ਜਾਵੇ, ਪੂਰੀ ਵਾਰਦਾਤ ਦਾ ਪਤਾ ਚੱਲ ਜਾਵੇ ਕਿ ਆਖਰ ਗੁਰਗੇ ਕਿੱਥੋਂ ਪਿੱਛੇ ਲੱਗੇ ਸੀ, ਕੀ ਉਹਨਾਂ ਦੇ ਲਾਈਵ ਹੋਣ ਦੇ ਨਾਲ, ਲੋਕੇਸ਼ਨ ਦਾ ਪਤਾ ਲੱਗਣ ਦੇ ਨਾਲ ਇਹ ਸ਼ਾ- ਸ਼ਾਇਦ ਪਤਾ ਲੱਗ ਗਿਆ, ਜਾਂ ਉਹਨਾਂ ਦੇ ਹੋਰ ਕਿੰਨੇ ਦੋਸਤ ਸੀਗੇ, ਕਿਉਂਕਿ ਜਾਣਕਾਰੀ ਸਿਰਫ ਸਾਡੇ ਕੋਲ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਤਿੰਨ ਤੋਂ ਚਾਰ ਜਿਹੜੇ ਦੋਸਤ ਸੀਗੇ ਜੋ ਇੱਥੇ ਦੇਰ ਰਾਤ ਅਹ ਜਿਹੜੇ ਇੱਥੋਂ ਖ- ਖਾਣਾ ਖਾਣ ਆਏ ਸੀ ਤੇ ਉਸ ਤੋਂ ਬਾਅਦ ਅਚਾਨਕ ਜਿਹੜੀ ਆ ਇਹ ਵਾਰਦਾਤ ਵਾਪਰ ਜਾਂਦੀ ਆ। ਗਨੀਮਤ ਇਹ ਰਹੀ ਕਿ ਇਸ ਦੇ ਨਾਲ ਕੋਈ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਹੁਣ ਪੁਲਿਸ ਜਿਹੜੀ ਆ ਪੂਰੀ ਇਸ ਮਾਮਲੇ ਦੀ ਜਿਹੜੀ ਆ ਸੀਸੀ ਫੁਟੇਜ ਜਿਹੜੀ ਆ ਖੰਗਾਲ ਰਹੀ ਆ। ਇੱਥੋਂ ਵੀ ਸੀਸੀ ਫੁਟੇਜ ਜਿਹੜੀ ਆ ਪੁਲਿਸ ਆਪਣੇ ਕੋਲ ਹੈਗੀ ਤੇ ਪੰਜ ਤੋਂ ਛੇ ਖੋਲ ਨੇ ਜਿਹੜੇ ਪੁਲਿਸ ਨੂੰ ਉਹ ਵੀ ਬਰਾਮਦ ਹੋਏ ਨੇ, ਉਹ ਵੀ ਪੁਲਿਸ ਨੇ ਕਬਜ਼ੇ ਲੈ ਕੇ ਜਾਂਚ ਸ਼ੁਰੂ ਕਰਤੀ। ਹੁਣ ਜਾਂਚ ਤੋਂ ਬਾਅਦ ਪੂਰੀ ਤਸਵੀਰ ਸਪਸ਼ਟ ਹੋਵੇਗੀ ਕਿ ਆਖਰ ਬੰਟੀ ਬੈਂਸ ਦੇ ਪਿੱਛੇ ਕਿੱਥੋਂ ਤੱਕ ਲੱਗੇ ਸੀ, ਕਿਉਂਕਿ ਇਹ ਵੀ ਜਾਣਕਾਰੀ ਹੈ ਅਠਾਹਠ ਸੈਕਟਰ ਸਾਹਮਣੇ ਇੱਕ ਅਠਾਹਠ ਸੈਕਟਰ ਪੈਂਦਾ, ਉੱਥੇ ਜਿਹੜੇ ਇਹਨਾਂ ਦੀ ਰਿਹਾਇਸ਼ ਆ ਤੇ ਰਿਹਾਇਸ਼ ਦੇ ਬਾਵਜੂਦ ਇੱਥੇ ਆ ਕੇ ਜਿਹੜਾ ਉਹਨਾਂ ਤੇ ਹਮਲਾ ਕੀਤਾ ਗਿਆ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਅਹ, ਕੋਈ ਅਹ, ਜਿਹੜੇ ਦੋਸਤ ਸੀਗੇ, ਉਹ ਇੱਥੇ ਆ ਕੇ ਜਿਹੜੇ ਨਾਲ ਇਕੱਠੇ ਬੈਠਦੇ ਸੀਗੇ। ਉਹ ਕਹਿੰਦੇ ਇਹ ਪਹਿਲੀ ਵਾਰ ਨਹੀਂ, ਹਰ ਵਾਰ ਸ਼ਾਮ ਰਾਤ ਨੂੰ ਉਹ ਇੱਥੇ ਹੀ ਖਾਣਾ ਖਾ ਕੇ ਨਿਕਲਦੇ ਨੇ ਦੋਸਤਾਂ ਨਾਲ, ਪਰ ਵਾਰਦਾਤ ਆ ਜਿਹੜੀ ਆ ਪਹਿਲੀ ਵਾਰ ਵਾਪਰੀ ਆ, ਕਿਉਂਕਿ ਏਰੀਆ ਡਿਵੈਲਪਮੈਂਟ ਹੋਇਆ ਤੇ ਨਵਾਂ ਜਿਹੜਾ ਰੈਸਟੋਰੈਂਟ ਬਣਿਆ। ਪਰ ਹੁਣ ਜਾਂਚ ਤੋਂ ਬਾਅਦ ਸਪਸ਼ਟ ਹੋਵੇਗਾ ਕਿ ਇਸ ਹਮਲੇ ਦਾ ਕਾਰਨ ਕੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.